ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਮੈਂ ਅਕਸਰ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਇਹ ਅਪੀਲ ਕਰਦਾ ਕਿ ਜਿਹੜੇ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ। ਤੇ ਗੱਲ ਅੱਜ ਦੀ ਜਿਹੜੀ ਕਰਨੀ ਹੈ, ਉਹ ਇਹ ਹੈ ਕਿ 26 ਜਨਵਰੀ ਤੇ 15 ਅਗਸਤ, ਇੰਡੀਪੈਂਡੈਂਸ ਡੇ ਤੇ ਰਿਪਬਲਿਕ ਡੇ, ਦੋ ਵੱਡੇ ਇਵੈਂਟ, ਦੋ ਵੱਡੇ ਸਮਾਗਮ, ਦੋ ਵੱਡੇ ਸਮਾਰੋਹ, ਦੋ ਵੱਡੇ ਤਿਉਹਾਰ ਕਹਿ ਲਓ ਲੋਕਤੰਤਰ ਦੇ ਦੇਸ਼ ਮਨਾਉਂਦਾ ਹੈ। ਤੇ ਇਹਨਾਂ ਦਾ ਮੌਕਾ ਮਿਲਿਆ ਦੇਸ਼ ਨੂੰ ਜਦੋਂ ਅਜ਼ਾਦੀ ਮਿਲੀ, ਤੇ ਅਜ਼ਾਦੀ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ Punjab ਨੇ ਕੀਤੀਆਂ। ਸਭ ਤੋਂ ਵੱਧ ਜੇ ਕੋਈ ਕੁਰਬਾਨੀ ਜਾਂ ਸਜ਼ਾ ਭੁਗਤਣੀ ਪਈ, Punjab ਨੂੰ ਭੁਗਤਣੀ ਪਈ। Punjab ਵੰਡਿਆ ਗਿਆ। ਮਾਈਗ੍ਰੇਸ਼ਨ, ਦੁਨੀਆ ਦੀ ਸਭ ਤੋਂ ਵੱਡੀ ਫੋਰਸਡ ਮਾਈਗ੍ਰੇਸ਼ਨ ਉਹ ਪੰਜਾਬੀਆਂ ਦੀ ਹੋਈ। 10 ਲੱਖ ਤੋਂ ਵੱਧ ਲੋਕ ਗਏ। ਉਦੋਂ ਨੰਬਰ 2 ਤੇ ਬੰਗਾਲ ਆਉਂਦਾ ਹੈ। ਤਾਂ ਫਿਰ Punjab ਫਿਰ ਵੰਡਿਆ ਗਿਆ। ਪਹਿਲਾਂ ਧਰਮ ਦੇ ਨਾਂ ਤੇ ਵੰਡਿਆ ਗਿਆ, ਫਿਰ ਭਾਸ਼ਾ ਦੇ ਨਾਂ ਤੇ ਵੰਡਿਆ ਗਿਆ। ਇੰਨੇ ਦੁੱਖ ਝੱਲ ਕੇ ਜੇ Punjab ਨੂੰ ਇਹ ਜਵਾਬ ਮਿਲ ਜੇ ਕਿ ਨੈਸ਼ਨਲ ਪਰੇਡ ਦੇ ਵਿੱਚ ਤੁਹਾਨੂੰ ਅਸੀਂ ਕੋਈ ਮੌਕਾ ਨਹੀਂ ਦੇਣਾ, ਤਾਂ ਦੁੱਖ ਤਾਂ ਹੋਏਗਾ। ਸੱਚਮੁੱਚ ਹੀ ਬਹੁਤ ਦੁੱਖ ਵਾਲੀ ਗੱਲ ਮੈਨੂੰ ਇਹ ਲੱਗੀ। ਇਸ ਦਾ ਕਾਰਨ ਇਹ ਵੀ ਸੀ, ਜਦੋਂ ਬਚਪਨ ਦੇ ਵਿੱਚ ਮੈਂ ਅਜ਼ਾਦੀ ਮਿਲਣ ਤੋਂ 10 ਸਾਲ ਬਾਅਦ ਪੈਦਾ ਹੋਇਆ, ਲੇਕਿਨ ਜਦੋਂ ਦੀ ਸੁਰਤ ਸੰਭਾਲੀ ਉਦੋਂ ਟੀਵੀ ਤਾਂ ਹੈ ਨਹੀਂ ਸੀ, ਉਸ ਵੇਲੇ ਰੇਡੀਓ ਸੀ। ਤੇ ਰੇਡੀਓ ਤੇ ਇਹਨਾਂ ਦਿਨਾਂ ਦੇ ਅਸੀਂ ਜਿਹੜਾ ਹਾਲ ਸੁਣਦੇ ਹੁੰਦੇ ਸੀ, ਮੇਰੇ ਅਜੇ ਵੀ ਯਾਦ ਹੈ, ਸ਼ਬਦਾਂ ਦਾ ਚਿੱਤਰ ਬਣਾ ਦਿੰਦਾ ਸੀ ਜਸਦੇਵ ਸਿੰਘ ਜਦੋਂ ਕਮੈਂਟਰੀ ਕਰਦੇ ਸੀ। ਤੇ ਜਦੋਂ ਇਹ ਝਾਕੀ Punjab ਦੀ ਆਉਂਦੀ ਸੀ ਤੇ ਫਿਰ ਜਿਸ ਤਰੀਕੇ ਨਾਲ ਅਸੀਂ ਖੁਸ਼ ਹੁੰਦੇ ਸੀ ਬੱਚੇ ਤੇ ਤਾੜੀਆਂ ਮਾਰਦੇ ਸੀ, ਤਾਂ ਇਹ ਸਾਰਾ ਕੁਝ ਹੁਣ ਵੀ ਬੱਚੇ ਦੇਖ ਕੇ ਖੁਸ਼ ਹੁੰਦੇ ਹੋਣਗੇ। ਤੇ ਜਦੋਂ Punjab ਦੀ ਝਾਕੀ ਨਹੀਂ ਆਊ ਤਾਂ ਪੁੱਛਣਗੇ ਵੀ ਕੀ ਕਾਰਨ ਹੈ, ਵੀ ਕਿਉਂ ਨਹੀਂ। ਇਸ ਮਾਮਲੇ 'ਚ ਅੱਜ ਗੱਲ ਕਰ ਰਹੇ ਹਾਂ ਅਸੀਂ।
ਭਗਵੰਤ ਮਾਨ ਸਾਹਿਬ ਕੱਲ੍ਹ ਕਾਫੀ ਗੁੱਸੇ 'ਚ ਸੀ ਔਰ ਮਾਨ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਇਹ ਕਹਿ ਵੀ ਦਿੱਤਾ ਕਿ ਮੈਂ ਨਹੀਂ ਚਾਹੁੰਦਾ ਸੀ ਕਿ ਸ਼ਹੀਦੀ ਦੇ ਦਿਨਾਂ ਦੇ ਵਿੱਚ ਮੈਂ ਕਾਨਫਰੰਸ ਕਰਾਂ, ਪਰ ਕਰਨੀ ਪੈ ਰਹੀ ਹੈ। ਤੇ ਮੈਂ ਉਹ ਕਾਨਫਰੰਸ ਸੁਣੀ, ਦੇਖੀ ਔਰ ਉਹਨਾਂ ਨੇ ਦਿਖਾਇਆ ਜਿਹੜੀਆਂ ਤਿੰਨ ਝਾਕੀਆਂ ਭੇਜੀਆਂ ਸੀ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਇਹ ਪੱਤਰ ਦਿਖਾਇਆ ਇੱਕ ਕਿ ਜਿਹੜਾ ਪਹਿਲਾਂ ਤਾਂ ਲਿਖਿਆ ਸੀ ਅਗਸਤ ਦੇ ਵਿੱਚ ਜਿਹੜਾ ਪੱਤਰ ਕਿ ਅਸੀਂ ਇਹਦੇ 'ਚ ਪਾਰਟੀਸਪੇਟ ਕਰਾਂਗੇ। ਫਿਰ ਜਿਹੜੀ ਅਗਲੀ ਚਿੱਠੀ ਕੇਂਦਰ ਦੀ ਆਈ ਸੀ ਕੱਲ੍ਹ, ਉਹ ਦਿਖਾਈ ਜਿਹਦੇ ਵਿੱਚ 20 ਸੂਬੇ ਜਾਂ 20 ਝਾਕੀਆਂ ਜਿਹੜੀਆਂ ਹੋਣੀਆਂ ਨੇ 26 ਜਨਵਰੀ ਨੂੰ, ਉਹਨਾਂ ਦੀ ਲਿਸਟ ਸੀ ਜਿਹਦੇ ਵਿੱਚ Punjab ਦਾ ਨਾਮ ਨਹੀਂ ਸੀ। ਤੇ ਫਿਰ ਉਹਨਾਂ ਨੇ Punjab ਦੀਆਂ ਜਿਹੜੀਆਂ ਤਿੰਨ ਝਾਕੀਆਂ ਭੇਜੀਆਂ ਸੀ ਉਹ ਦਿਖਾਈਆਂ। ਜਿਵੇਂ ਪਹਿਲੀ ਝਾਕੀ ਸੀ ਕਿ Punjab ਜਿਹੜੇ ਆ ਦੀਆਂ ਸ਼ਹਾਦਤਾਂ ਦੀ ਦਾਸਤਾਂ, ਜਿਹੜੀਆਂ ਅਜ਼ਾਦੀ ਲਈ ਸ਼ਹੀਦ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ, ਇਹ ਸਾਰੇ ਦਿਖਾਏ ਗਏ ਸੀ ਉਹਦੇ 'ਚ। ਤੇ ਦੇਖੀ ਦਿਖਾ ਰਹੇ ਸੀ ਲੋਕਾਂ ਨੂੰ ਉਹ। ਇਸ ਤਰ੍ਹਾਂ ਨਾਰੀ ਸ਼ਕਤੀ ਦੇ ਨਾਂ ਤੇ ਮਾਈ ਭਾਗੋ ਦੀ ਇੱਕ ਝਾਕੀ ਸੀ। ਤੇ ਇਸ ਤਰ੍ਹਾਂ ਹੀ ਫਿਰ ਇੱਕ ਕਲਚਰ ਦੀ ਵਿਕਾਸ, ਲੰਗਰ ਦੀ, ਚਰਖੇ ਦੀ, ਫੁਲਕਾਰੀ ਦੀ, ਇਹ ਤਿੰਨਾਂ ਚੋਂ ਕੋਈ ਤਾਂ ਪਸੰਦ ਆਉਂਦੀ। ਕਹਿੰਦੇ ਜੀ ਕੋਈ ਵੀ ਪਸੰਦ ਨਹੀਂ ਆਈ ਸਾਨੂੰ ਝਾਕੀ, ਇਹ ਸਾਡੇ ਮਾਪਦੰਡਾਂ ਤੇ ਪੂਰੀ ਨਹੀਂ ਉਤਰਦੀ। ਮਾਨ ਸਾਹਿਬ ਨੇ ਇਸ ਗੱਲ ਨੂੰ ਬਹੁਤ ਤਿੱਖੇ ਸ਼ਬਦਾਂ 'ਚ ਵਿਰੋਧ ਕੀਤਾ। ਕਹਿੰਦੇ ਵੀ ਜਿਹੜੇ ਕੰਮ ਤੁਹਾਨੂੰ ਜਿਹੜੀ ਆਜ਼ਾਦੀ ਲੈ ਕੇ ਦਿੱਤੀ ਹੈ ਅਸੀਂ, ਸਾਨੂੰ ਤੁਸੀਂ ਉਹ 'ਚ ਮਿਸ ਕਰ ਰਹੇ ਹੋ। ਕੁਰਬਾਨੀਆਂ ਸਾਡੀਆਂ, ਕਾਲੇ ਪਾਣੀ ਜਾ ਕੇ ਦੇਖੋ ਸਭ ਤੋਂ ਵੱਧ ਕੈਦ ਸਾਡੀ, ਫਾਂਸੀ ਸਭ ਤੋਂ ਜ਼ਿਆਦਾ ਪੰਜਾਬੀਆਂ ਦੀ, ਤੁਸੀਂ ਸਾਨੂੰ ਕਿਉਂ ਇਹ ਤੋਂ ਜਿਹੜਾ ਹੈ ਬਿਰਵਾ ਕਰ ਰਹੇ ਹੋ? ਤੇ ਫਿਰ ਉਹਨਾਂ ਨੇ ਕੋਈ ਸ਼ਬਦਾਂ ਦੀ ਮਰਿਆਦਾ ਨਹੀਂ, ਜਿਵੇਂ ਅਸੀਂ ਪ੍ਰਾਈਵੇਟ ਮਹਿਫਲ 'ਚ ਗੱਲ ਕਰਦੇ ਹਾਂ, ਕਹਿੰਦਾ ਮੋਦੀ ਦੀਆਂ ਝਾਕੀਆਂ ਤੁਸੀਂ ਦਿਖਾ ਸਕਦੇ ਹੋ, ਥਾਂ ਥਾਂ ਤੇ ਮੋਦੀ ਨੂੰ ਚੱਕੀ ਫਿਰਦੇ ਹੋ, ਸ਼ਹੀਦ ਭਗਤ ਸਿੰਘ ਨਾਲੋਂ, ਊਧਮ ਸਿੰਘ ਨਾਲੋਂ ਮੋਦੀ ਜ਼ਿਆਦਾ ਤੁਹਾਨੂੰ ਪਸੰਦ ਹੈ। ਤੇ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕੀਤੀਆਂ। ਫਿਰ ਨਾਲ ਇਹ ਵੀ ਕਿਹਾ ਕਿ ਹਰ ਚੀਜ਼ ਦਾ ਭਗਵਾਂ ਕਰਨ ਲੱਗੀ ਹੈ ਇਹ ਸਰਕਾਰ। ਤੋ ਇਹ ਇਸ ਤਰ੍ਹਾਂ ਦੇ ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਨਹੀਂ ਦਿਖਾਈਆਂ, ਮੈਂ Punjab 'ਚ ਦਿਖਾਊਂ, Punjab 'ਚ ਲਿਖ ਕੇ ਦਿਖਾਊਂ ਕਿ ਕੇਂਦਰ ਵੱਲੋਂ ਰਿਜੈਕਟ ਕੀਤੀਆਂ ਨੇ 26 ਜਨਵਰੀ ਨੂੰ। ਇਹ ਗੱਲ ਕੀਤੀ। ਹੁਣ ਗੱਲ ਇੱਥੇ ਖਤਮ ਹੋ ਜਾਂਦੀ ਤਾਂ ਕਹਾਣੀ ਫੇਰ ਆਪਾਂ ਅੱਜ ਨਹੀਂ ਪਾਉਣੀ ਸੀ। ਗੱਲ ਵਧੀ ਅੱਗੇ। ਸਭ ਤੋਂ ਪਹਿਲਾਂ ਤਾਂ ਗੱਲ ਵਧਾਈ, ਜਵਾਬ ਦਿੱਤਾ ਮਨਜਿੰਦਰ ਸਿੰਘ ਸਿਰਸਾ ਨੇ। ਸਿਰਸਾ ਕਹਿੰਦਾ ਜਿਹੜਾ ਇਹ ਝਾਕੀ ਬਾਹਰ ਕੀਤੀ ਹੈ ਨਾ, ਐਵੇਂ ਪੁਰਾਣੀ ਝਾਕੀਆਂ ਨੂੰ ਰੰਗ ਰੁੰਗ ਕਰਕੇ ਭੇਜਤਾ।
ਮੇਰਾ ਖਿਆਲ ਹੈ ਕਿ ਸਰਸਾ ਸਾਹਿਬ ਨੂੰ ਕੁਝ ਨਹੀਂ ਪਤਾ, ਉਹਨਾਂ ਨੇ ਤਾਂ ਜਵਾਬ ਦੇਣਾ ਸੀ, ਉਹਨਾਂ ਦਾ ਨੰਬਰ ਪਾਉਣੇ ਸੀਗੇ, ਭਾਰਤੀ ਜਨਤਾ ਪਾਰਟੀ ਵੱਲੋਂ ਮੈਂ ਜਵਾਬ ਦਿੱਤਾ। ਫਿਰ ਕਹਿੰਦੇ ਆ ਕੇਜਰੀਵਾਲ ਜਿਹੜਾ ਹੈ ਨਾ, ਇਹ ਅਸਲ ਮੁੱਖ ਮੰਤਰੀ ਤਾਂ ਉਹ ਹੈ, ਇਹ ਤਾਂ ਫੋਟੋ ਖਿਚਾਉਣ ਲਈ ਰੱਖਿਆ ਹੋਇਆ ਭਗਵੰਤ ਮਾਨ ਤਾਂ, ਹਾਲਾਂਕਿ ਇਹਦਾ ਝਾਕੀ ਨਾਲ ਕੋਈ ਸੰਬੰਧ ਨਹੀਂ ਸੀ। ਇਸ ਤਰ੍ਹਾਂ ਦੀ ਗੱਲ। ਹਾਂ, ਹੋਰ ਵੀ ਬੋਲੇ ਜਿਨ੍ਹਾਂ ਨੇ ਡਿਫੈਂਡ ਕੀਤਾ, ਆਰਪੀ ਸਿੰਘ ਨੇ ਡਿਫੈਂਡ ਕੀਤਾ, ਹਰਜੀਤ ਗਰੇਵਾਲ ਨੇ ਕੀਤਾ, ਲੇਕਿਨ ਮੈਂ ਗੱਲ ਕਰੂੰਗਾ ਸੁਨੀਲ ਜਾਖੜ ਦੀ। ਸੁਨੀਲ ਜਾਖੜ ਨੇ ਜਿਹੜਾ ਡਿਫੈਂਡ ਕੀਤਾ, ਕਹਿੰਦਾ ਇਹ ਕੋਈ ਪਹਿਲੀ ਵਾਰ ਥੋੜੀ ਹੋਈ ਹੈ, 17 ਸਾਲਾਂ 'ਚ ਸਿਰਫ 9 ਵਾਰ ਝਾਕੀਆਂ ਨੂੰ ਥਾਂ ਮਿਲੀ ਹੈ Punjab ਨੂੰ। ਉਹ ਤਾਂ ਕੋਈ ਮੁੱਖ ਮੰਤਰੀ ਬੋਲਿਆ ਨਹੀਂ ਕਿ Punjab ਨਾਲ ਵਿਤਕਰਾ ਹੈ। ਇਹ ਸਿਆਸੀਕਰਨ ਕਰ ਰਿਹਾ ਭਗਵੰਤ ਮਾਨ। ਜਦੋਂ ਭਗਵੰਤ ਮਾਨ ਨੂੰ ਥੀਮ ਭੇਜੇ ਸੀ, ਇਹਨੇ ਥੀਮ ਬਦਲਤਾ, ਕਿਵੇਂ ਹੋ ਜਾਂਦੀ? ਇੱਕ ਗੱਲ ਮੈਨੂੰ ਨਹੀਂ ਪਤਾ ਵੀ ਕਿਹੜਾ ਸੋਰਸ ਹੈ ਡਿਫੈਂਸ ਮਿਨਿਸਟਰੀ ਚ ਸੁਨੀਲ ਜਾਖੜ ਦਾ, ਜਿਹੜਾ ਇਹ ਕਹਿੰਦਾ ਸੁਣਿਆ ਗਿਆ, ਕਹਿੰਦਾ ਇੱਥੇ ਇਹਨਾਂ ਨੇ ਨਾ ਕੇਜਰੀਵਾਲ ਤੇ ਮਾਨ ਦੀ ਫੋਟੋ ਲਾਉਣੀ ਸੀ, ਤਾਂ ਕਰਕੇ ਇਹ ਝਾਕੀਆਂ ਰਿਜੈਕਟ ਹੋਈਆਂ। ਤੇ ਦੂਜੇ ਪਾਸੇ ਭਾਈ ਗੱਲ ਤਾਂ ਇਹ ਹੈ, ਜੇ ਇਸ ਤਰ੍ਹਾਂ ਦਾ ਤੁਹਾਡੇ ਕੋਲ ਆ, ਉਹ ਤਾਂ ਕੋਈ ਉਹ ਨਹੀਂ ਸੀ, ਤੁਸੀਂ ਦੋ ਲਾਈਨਾਂ ਲਿਖਦੇ ਕਿ ਕੋਈ ਮੁੱਖ ਮੰਤਰੀ ਜਿਹੜਾ ਹੈ ਉਹਦੇ ਜਿਹੜੀ ਹੈ ਫੋਟੋ ਨਹੀਂ ਲੱਗੂਗੀ, ਗੱਲ ਖਤਮ ਹੋ ਜਾਣੀ ਸੀ। ਨਹੀਂ, ਇਹ ਮੇਰਾ ਖਿਆਲ ਹੈ ਇੱਥੇ ਸੁਨੀਲ ਜਾਖੜ ਦੇ ਕੋਲ ਕੋਈ ਤਰਕ ਨਜ਼ਰ ਨਹੀਂ ਆਉਂਦਾ ਸੀ। ਸੁਨੀਲ ਜਾਖੜ ਨੂੰ ਚਾਹੀਦਾ ਸੀ, ਪਾਣੀ ਦੇ ਮਸਲੇ ਤੇ ਕਿਹਾ ਨਾ ਕਿ ਅਸੀਂ ਇੱਕ ਬੂੰਦ ਪਾਣੀ ਸਾਡੇ ਕੋਲ ਵਾਧੂ ਨਹੀਂ, ਅਸੀਂ ਨਹੀਂ ਦੇ ਸਕਦੇ, ਤੇ ਆਪਣੀ ਸਰਕਾਰ ਦਾ, ਆਪਣੇ ਜਿਹੜੇ ਮੁੱਖ ਮੰਤਰੀ ਖੱਟੜ ਸਾਹਿਬ ਨੂੰ ਜਵਾਬ ਦਿੱਤਾ। ਇੱਥੇ ਵੀ ਆਪਣੀ ਪਰ ਇੰਨੀ ਆਪਣੀ ਸਰਕਾਰ ਦੇ ਖਿਲਾਫ ਇੱਥੇ ਬੋਲ ਜਾਂਦੇ, ਇਹੀ ਤਾਂ ਇੱਕ ਪ੍ਰੋਬਲਮ ਹੈ। ਤੇ ਹੁਣ ਕਰਨਗੇ ਕੀ ਵੈਸੇ? ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਵੱਡਾ ਧਰਮ ਸੰਕਟ, ਜਿਹੜੇ Punjab ਵਾਲੇ ਇਕਾਈ ਖਾਸ ਤੌਰ ਤੇ ਸਿੱਖ ਨੇ, ਉਹਨਾਂ ਸਾਹਮਣੇ ਵੱਡਾ ਧਰਮ ਸੰਕਟ ਪੈਦਾ ਹੋ ਗਿਆ। ਪਹਿਲਾਂ ਤਾਂ ਕਰਤਾ ਅਮਿਤ ਸ਼ਾਹ ਨੇ, ਤੇ ਅਮਿਤ ਸ਼ਾਹ ਜਿਹੜਾ ਹੈ ਉਸਨੇ ਕਰਤਾ ਇਹ ਕਹਿ ਕੇ ਕਿ ਰਾਜੋਆਣਾ ਆਪ ਤਾਂ ਮਾਫੀ ਨਹੀਂ ਮੰਗਦਾ, ਨਾ ਹੀ ਪਛਤਾਉਂਦਾ, ਉਹਨੂੰ ਕਾਹਦੀ ਮਾਫੀ? ਸਿੱਖ ਜਿਹੜੇ ਉਧਰ ਨੇ, ਜਿਹੜੇ ਸਰਕਾਰੀ ਸਿੱਖ ਨੇ, ਹੁਣ ਕੀ ਕਰਨਗੇ? ਤੇ ਦੂਜੇ ਪਾਸੇ ਹੁਣ ਭਾਰਤੀ ਜਨਤਾ ਪਾਰਟੀ ਲੋਕਾਂ 'ਚ ਕਿਵੇਂ ਜਾਊ? ਕਿਉਂਕਿ ਮਾਨ ਨੇ ਕਹਿਤਾ ਕਿ ਅਸੀਂ ਤਾਂ ਹੁਣ ਇਹ ਝਾਕੀਆਂ ਦਿਖਾਉਣੀਆਂ ਨੇ ਔਰ ਲਿਖ ਕੇ ਦਿਖਾਉਣੀਆਂ ਨੇ ਵੀ ਆਹ ਲਿਖ ਕੇ ਇਹ ਸ਼ਹੀਦ ਕਰ ਰਹੇ ਨੇ, ਸਾਡੇ ਨਾਲ ਲੜਾਈ ਸ਼ਹੀਦਾਂ ਨਾਲ ਤਾਂ ਨਹੀਂ ਹੈ, ਸ਼ਹੀਦਾਂ ਨਾਲ ਅਸੀਂ ਸ਼ਹੀਦ ਇਹ ਨੇ ਜਿਨ੍ਹਾਂ ਨੇ ਮਾਫੀ ਨਹੀਂ ਮੰਗੀ, ਉਹਨਾਂ ਦੇ ਵੀਰ ਤਾਂ ਮਾਫੀ ਮੰਗਦੇ ਰਹੇ ਨੇ, ਉਸ ਸਾਵਰਕਰ ਤੇ ਉਹਨਾਂ ਦੇ ਅਟੈਕ ਕੀਤਾ। ਤੋ ਇਸ ਤਰ੍ਹਾਂ ਦੀ ਜਿਹੜਾ ਵਿਵਾਦ ਚੱਲ ਪਿਆ। ਹੁਣ ਇਹਦੇ ਵਿੱਚ ਫਿਰ ਸੁਨੀਲ ਜਾਖੜ ਕਹਿੰਦੇ ਕੋਈ ਗੱਲ ਨਹੀਂ, ਜੇ ਤੁਸੀਂ ਦਿਖਾਓ ਤਾਂ ਅਸੀਂ ਵੀ ਦਿਖਾ, ਅਸੀਂ ਵੀ ਝਾਕੀਆਂ ਲੈ ਕੇ ਜਾਵਾਂਗੇ Punjab ਦੇ ਲੋਕਾਂ ਕੋਲ 26 ਜਨਵਰੀ ਨੂੰ। ਕਿਹੜੀਆਂ? ਤੇ ਜੇਲ੍ਹਾਂ 'ਚ ਮੋਬਾਈਲ ਜਾਂਦੇ ਨੇ, ਜੇਲ੍ਹਾਂ 'ਚੋਂ ਇੰਟਰਵਿਊ ਹੁੰਦੀ ਹੈ। ਮੈਨੂੰ ਲੱਗਦਾ ਕਿ ਕਾਫੀ ਦਿਨਾਂ ਬਾਅਦ ਜਿਹੜਾ ਸੁਨੀਲ ਜਾਖੜ ਨੂੰ ਅਸੀਂ ਕਾਫੀ ਸੰਵੇਦਨਸ਼ੀਲ ਮੰਨਦੇ ਰਹੇ ਹਾਂ ਹੁਣ ਤੱਕ, ਕਿ ਉਹ ਭਾਵੇਂ ਚਲੋ ਮਜਬੂਰੀ ਵਸ ਉਧਰ ਚਲੇ ਗਏ, ਲੇਕਿਨ ਉਹ ਤਰਕ ਤੇ ਦਲੀਲ ਨਾਲ ਗੱਲ ਕਰਨ ਵਾਲਾ ਬੰਦਾ ਹੈ, ਇਹ ਇਸ ਵਾਰ ਉਹਨਾਂ ਦਾ ਤਰਕ ਕਾਟ ਨਹੀਂ ਕਰਦਾ। ਸਮਝ ਨਹੀਂ ਆਉਂਦੀ ਵੀ ਉਹ ਕਹਿਣਾ ਕੀ ਚਾਹੁੰਦੇ ਨੇ ਜਾਂ ਕਿਉਂ ਕਰ ਰਹੇ ਨੇ ਜਾਂ ਸਰਕਾਰ ਉਹਨਾਂ ਨੂੰ ਮਜਬੂਰ ਕਰ ਰਹੀ ਹੈ। ਵੈਸੇ ਸਿਆਸਤ ਹੁੰਦੀ ਬੜੀ ਔਖੀ ਹੈ, ਉਹਦੇ 'ਚ ਜ਼ਮੀਰ ਮਾਰਨੀ ਹੋਈ ਪੈਂਦੀ ਹੈ। ਬਹੁਤ ਵਾਰ ਤੁਸੀਂ ਜੋ ਸੋਚ ਰਹੇ ਹੋ, ਜੋ ਕਰਨਾ ਚਾਹੁੰਦੇ ਹੁੰਦੇ ਹੋ, ਉਹ ਤੁਸੀਂ ਨਹੀਂ ਕਰ ਸਕਦੇ ਹੁੰਦੇ। ਇਹ ਗੱਲ ਤਾਂ ਆਪਾਂ ਨੂੰ ਦੇਖਣ ਨੂੰ ਮਿਲੀ ਹੈ, ਲੇਕਿਨ ਪਤਾ ਨਹੀਂ ਭਾਰਤੀ ਜਨਤਾ ਪਾਰਟੀ ਕਿਸ ਪਾਸੇ ਨੂੰ ਲੈ ਕੇ ਜਾਣਾ ਚਾਹੁੰਦੀ ਹੈ ਦੇਸ਼ ਨੂੰ। ਮੈਂ ਨਹੀਂ ਕਹਿੰਦਾ ਕਿ ਭਗਵਾਂ ਕਰਨ, ਪਰ ਗੱਲ ਤਾਂ ਇਹ ਹੈ ਕਿ ਬਾਰ-ਬਾਰ ਇਹੋ ਜਿਹੇ ਮੌਕੇ ਕਿਉਂ ਦਿੰਦੇ ਨੇ ਜਿਹਦੇ 'ਚ ਵਿਤਕਰੇ ਵਾਲੀ ਗੱਲ ਭਾਵਨਾ ਪੈਦਾ ਹੋਵੇ ਪੰਜਾਬੀਆਂ ਦੇ ਵਿੱਚ। ਦੇਖ ਲਓ ਤੁਸੀਂ, ਭਾਖੜਾ ਬਿਆਸ ਮੈਨੇਜਮੈਂਟ ਤੋਂ ਲੈ ਕੇ ਸ਼ੁਰੂ ਕਰ ਲਓ, ਚੰਡੀਗੜ੍ਹ ਤੋਂ ਲੈ ਕੇ ਸ਼ੁਰੂ ਕਰ ਲਓ, ਚੰਡੀਗੜ੍ਹ 'ਚ ਕੇਂਦਰੀ ਰੂਲ ਲਾਗੂ ਕਰਨ ਵਾਲੀ ਗੱਲ ਕਰ ਲਓ, ਜਾਂ Punjab ਯੂਨੀਵਰਸਿਟੀ ਨੂੰ ਹਰਿਆਣਾ ਦੇ ਜਿਹੜੇ ਕਾਲਜ ਐਫੀਲੀਏਸ਼ਨ ਦੀ ਗੱਲ ਕਰ ਲਓ, ਪੰਜਾਬੀ ਦੇ ਮਸਲੇ ਤੇ ਪਤਾ ਨਹੀਂ ਇੰਨੀ ਲੰਬੀ ਲਿਸਟ ਹੋਈ ਪਈ ਹੈ, ਕਿਉਂ ਹੈ? ਅਸਲ ਦੇ ਵਿੱਚ ਚਾਹੀਦਾ ਤਾਂ ਇਹ ਹੈ ਕਿ ਇਹ ਦੇਸ਼ ਘੱਟੋ ਘੱਟ 26 ਜਨਵਰੀ ਰਿਪਬਲਿਕ ਡੇ ਨੂੰ ਤਾਂ ਇਹ ਗੱਲ ਆਪਾਂ ਕਹੀਏ ਕਿ ਇਹ ਤਾਂ ਬੜਾ ਯੂਨਿਟੀ ਇਨ ਡਾਈਵਰਸਿਟੀ ਵਾਲਾ ਦੇਸ਼ ਹੈ। ਇੱਥੇ ਤਾਂ ਹਰ ਧਰਮ ਦੇ, ਹਰ ਜਿਹੜੇ ਜਾਤ ਦੇ ਲੋਕ, ਹਰ ਸੂਬੇ ਦੇ ਲੋਕ, ਉਹਨਾਂ ਦਾ ਦੇਸ਼ ਹੈ, ਇਹ ਰਲ ਕੇ ਮਨਾਉਣਾ ਚਾਹੀਦਾ। ਮੈਂ ਜਿਹੜਾ ਅਕਸਰ ਕਹਿਣਾ ਹੈ ਕਿ चमन में इख्तिलाफ़ रंगो बू से बात बनती है, चमन में इख्तिलाफ़ रंगो बू से कुछ बात बनती है, तुम ही तुम हो तो क्या तुम हो, हम ही हम हैं तो क्या हम हैं। ਇਹ ਸੋਚ ਕੇ ਦੱਸੋ। ਇੱਥੇ ਤਾਂ ਸਭ ਇਕੱਠੇ ਹੋ ਕੇ ਹੀ ਇਹ ਗੁਲਦਸਤਾ ਬਣਦਾ ਹੈ, ਹੋਣਾ ਤਾਂ ਇਹ ਚਾਹੀਦਾ ਹੈ। ਪਰ ਸੱਚਮੁੱਚ ਹੀ ਕਿਤੇ ਨਾ ਕਿਤੇ ਲੱਗਣ ਲੱਗ ਗਿਆ ਜੋ ਭਗਵੰਤ ਮਾਨ ਨੇ ਕਿਹਾ ਕਿ ਹਰ ਚੀਜ਼ ਦਾ ਭਗਵਾਕਰਨ ਹੋ ਰਿਹਾ ਹੈ। ਇਹਨਾਂ ਦਾ ਦਾਅ ਲੱਗੇ ਤਾਂ ਜਨ ਗਣ ਮਨ ਦੇ ਵਿੱਚੋਂ Punjab ਵੀ ਮਨਫੀ ਕਰ ਦੇਣ। ਅਕਸਰ ਭਗਵੰਤ ਮਾਨ ਇਹ ਕਹਿੰਦਾ ਹੈ ਤੇ ਮਾਨ ਨੂੰ ਮੌਕਾ ਦਿੱਤਾ ਇਹ ਝਾਕੀ ਨਾ ਦਿਖਾ ਕੇ ਕਿ 26 ਜਨਵਰੀ ਨੂੰ Punjab ਦੀ ਝਾਕੀ ਨਹੀਂ ਹੋਵੇਗੀ। ਹੋਣਾ ਤਾਂ ਨਹੀਂ ਚਾਹੀਦਾ ਸੀ, ਪਰ ਇਹ ਹੋ ਚੁੱਕਿਆ ਹੈ। ਇਹਦੇ ਲਈ ਬਹੁਤ ਤਰੀਕੇ ਸੀ, ਮਾਪਦੰਡਾਂ ਦੀ ਲਿਸਟ ਆਬਜੈਕਸ਼ਨ ਲਾ ਕੇ ਆਬਜੈਕਸ਼ਨ ਰਿਮੂਵ ਕੀਤੇ ਜਾ ਸਕਦੇ ਸੀ, ਪਰ ਨਹੀਂ ਹੋਏ। ਇੰਨਾ ਹੀ, ਕੱਲ੍ਹ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।